ਸਤਿ ਸ਼੍ਰੀ ਅਕਾਲ ਪੰਜਾਬੀਓ। ਥਾਰ ਵਾਲੀ ਬੀਬੀ, ਜਿਸ ਨੂੰ ਇੰਸਟਾਗ੍ਰਾਮ ਦੀ ਕੁਈਨ ਵੀ ਕਿਹਾ ਜਾਂਦਾ ਹੈ, ਉਹ ਚਰਚਾ ਦਾ ਵਿਸ਼ਾ ਬਣ ਗਈ ਹੈ। ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਨਸ਼ਾ ਤਸਕਰਾਂ ਦਾ, ਉਹਨਾਂ ਦੇ ਘਰ ਉੱਤੇ ਪੀਲੇ ਪੰਜੇ ਚਲਾਏ ਜਾ ਰਹੇ ਨੇ। ਲਗਭਗ ਇੱਕ ਹਜ਼ਾਰ ਤੋਂ ਪਲੱਸ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਹੈ, ਉਹਨਾਂ ਦੇ ਘਰ ਉੱਤੇ ਪੀਲੇ ਪੰਜੇ ਵੀ ਚੱਲੇ ਨੇ। ਅਸੀਂ ਵੀ ਇਸ ਦੀ ਸ਼ਲਾਘਾ ਕਰਦੇ ਹਾਂ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਅਜਿਹਾ ਕਰਨਾ ਚਾਹੀਦਾ ਹੈ ਕਿ ਪਿਛਲੇ ਦੋ ਸਾਲਾਂ ਦੇ ਵਿੱਚ ਜੇਕਰ ਉਹ ਪੰਜਾਬ ਨੂੰ ਨਸ਼ਾ ਮੁਕਤ ਬਣਾ ਦਿੰਦੇ ਹਨ। ਇਹਦੇ ਵਿੱਚ ਇਕੱਲਾ ਸਰਕਾਰਾਂ ਦਾ ਸਾਥ, ਸਰਕਾਰਾਂ ਹੀ ਨਹੀਂ ਇਕੱਲਾ ਕੰਮ ਕਰਦੀਆਂ, ਇਹਦੇ ਵਿੱਚ ਆਮ ਲੋਕਾਂ ਦਾ ਵੀ ਸਾਥ ਚਾਹੀਦਾ ਹੈ। ਜੇਕਰ ਤੁਹਾਡਾ ਕੋਈ ਆਂਢੀ ਗੁਆਂਢੀ ਜਾਂ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਤਸਕਰੀ ਕਰਦਾ ਹੈ, ਇਸ ਦੀ ਜਾਣਕਾਰੀ ਤੁਹਾਨੂੰ ਤੇ ਮੈਨੂੰ ਪੁਲਿਸ ਨੂੰ ਜਾ ਕੇ ਦੇਣੀ ਪਵੇਗੀ। ਲੇਕਿਨ ਇੱਧਰ ਵਾੜ ਹੀ ਖੇਤ ਨੂੰ ਖਾਣ ਲੱਗ ਪਈ, ਦੁੱਧ ਦੀ ਰਾਖੀ ਬਿੱਲਾ ਬੈਠ ਗਿਆ। ਯਾਨੀ ਕਿ ਅਮਨਦੀਪ ਕੌਰ, ਜਿਹੜੀ punjab police ਦੇ ਵਿੱਚ ਇੱਕ ਮਹਿਲਾ ਕਾਂਸਟੇਬਲ ਦੀ ਜੌਬ ਕਰ ਰਹੀ ਹੈ, ਉਸ ਦੇ ਅੱਜ ਜਿਹੜੇ ਕਾਰਨਾਮੇ ਨੇ ਜੱਗ ਜ਼ਾਹਿਰ ਹੋ ਗਏ ਨੇ, ਕਿਉਂਕਿ ਉਹ ਕੱਲੀ ਹੀ ਨਹੀਂ ਫਸੀ, ਉਸ ਨੇ ਫਸਾ ਲਏ ਨੇ ਦੋ ਵੱਡੇ ਆਈਪੀਐਸ ਅਫਸਰ, ਇੱਕ ਸੁਮੇਧ ਸੈਣੀ, ਜਿਸ ਸੁਮੇਧ ਸੈਣੀ ਜਿਹੜੇ ਡੀਜੀਪੀ ਰਹਿ ਚੁੱਕੇ ਨੇ ਪੰਜਾਬ ਦੇ, ਅਤੇ ਉਹਨਾਂ ਦਾ ਮੂੰਹ ਬੋਲਿਆ ਪੁੱਤਰ ਆਈਪੀ ਆਈਪੀਐਸ ਅਫਸਰ ਹੈ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਕੋਈ ਰਿਸ਼ਤੇਦਾਰ ਦੀ ਗੱਲ ਕਹੀ ਜਾ ਰਹੀ ਹੈ, ਯਾਨੀ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਜਿਹੜੇ ਨੇ ਉਹ ਵੀ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਆਖਰਕਾਰ ਇਹ ਲੰਮੇ ਸਮੇਂ ਤੋਂ ਨਸ਼ਾ ਤਸਕਰੀ ਕਰ ਰਹੀ ਮਹਿਲਾ ਅਮਨਦੀਪ ਕੌਰ ਪੁਲਿਸ ਦੇ ਢਿੱਕੇ ਕਿਵੇਂ ਚੜ੍ਹ ਗਈ? ਪੰਗਾ ਉਦੋਂ ਪਿਆ ਜਦੋਂ ਤਬਾਦਲੇ ਕੀਤੇ ਗਏ। ਨਵੇਂ ਅਧਿਕਾਰੀਆਂ ਨੂੰ ਪਤਾ ਨਹੀਂ ਸੀ ਕਿ ਅਮਨਦੀਪ ਕੌਰ ਨਾਮ ਦੀ ਇਹ ਮਹਿਲਾ ਕਾਂਸਟੇਬਲ ਨਸ਼ਾ ਤਸਕਰ ਹੈ, ਰੱਜ ਕੇ ਨਸ਼ਾ ਵੇਚਦੀ ਹੈ, ਰੱਜ ਕੇ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਹੈ, ਬ੍ਰਾਂਡਡ ਮੋਬਾਈਲ, ਬ੍ਰਾਂਡਡ ਕੱਪੜੇ, ਬ੍ਰਾਂਡਡ ਗੱਡੀਆਂ ਅਤੇ ਬ੍ਰਾਂਡਡ ਆਲੀਸ਼ਾਨ ਕੋਠੀ, ਜਿਸ ਨੂੰ ਅਸੀਂ ਵਿਲਾ ਵੀ ਕਹਿ ਸਕਦੇ ਹਾਂ। ਇਹ ਕਿਵੇਂ ਬਣਾਇਆ ਗਿਆ, ਕਿੱਥੋਂ ਬਣਾਇਆ ਗਿਆ? ਸੂਬੇ ਦਾ ਮੁੱਖ ਮੰਤਰੀ Bhagwant mann ਵੀ ਚੁੱਪ ਹੈ ਤੇ ਸੂਬੇ ਦੀ ਪੁਲਿਸ ਪ੍ਰਸ਼ਾਸਨ ਵੀ ਚੁੱਪ ਹੈ, ਕਿਉਂਕਿ ਦੋ ਤੋਂ ਤਿੰਨ ਬੰਦੇ ਵਿੱਚ ਆ ਰਹੇ ਨੇ ਵੱਡੇ ਆਈਪੀਐਸ ਅਫਸਰ, ਉਹਨਾਂ ਦੇ ਜਿਹੜਾ ਹੈ ਤਹਿਤ ਇਹ ਸਾਰੇ ਕੰਮ ਕੀਤੇ ਜਾਂਦੇ ਨੇ।
ਹਾਲਾਂਕਿ ਜੇ ਉਹ ਗੱਲ ਕਰੀਏ, ਉਹਦੀ ਬੈਕਗ੍ਰਾਉਂਡ ਅਮਨਦੀਪ ਦੀ ਗੱਲ ਕਰੀਏ ਤੇ ਕੋਈ ਉਹਦਾ ਬਹੁਤ ਵਧੀਆ ਨਹੀਂ ਹੈ, ਕੋਈ ਉਹਦੀ ਚਾਲੀ ਪੰਜਾਹ ਕਿੱਲਾ ਪੈਲੀ ਨਹੀਂ ਹੈ ਕਿ ਗੱਡੀ ਥਾਰ ਲੈ ਲਵੇ ਸੱਤਰ ਅੱਸੀ ਹਜ਼ਾਰ ਦੇ ਵਿੱਚ, ਬ੍ਰਾਂਡਡ ਗੱਡੀਆਂ ਬ੍ਰਾਂਡਡ ਕੋਠੀਆਂ ਪਾ ਲੈਣ, ਬ੍ਰਾਂਡਡ ਕੱਪੜੇ ਪਾਵੇ। ਇੰਸਟਾਗ੍ਰਾਮ ਤੇ ਲਗਭਗ ਉਸ ਦੇ ਤੀਹ ਹਜ਼ਾਰ ਫੋਲੋਅਰ ਨੇ। ਹੋ ਸਕਦਾ ਹੈ ਕਿ ਜਿਹੜੇ ਤੀਹ ਹਜ਼ਾਰ ਫੋਲੋਅਰ ਨੇ ਉਹਨਾਂ ਦੇ ਵਿੱਚੋਂ ਕੋਈ ਨਸ਼ਾ ਤਸਕਰੀ ਕਰਦਾ ਹੋਵੇ, ਜਾਂ ਉਸ ਦੇ ਉਹ ਡੀਲਰ ਹੋਣ, ਜਾਂ ਉਸ ਦੇ ਉਹ ਕਸਟਮਰ ਹੋਣ। ਯਾਨੀ ਕਿ ਇੰਨਾ ਵੱਧ ਦੇਖਿਆ ਗਿਆ ਮਹਿਲਾ ਕਾਂਸਟੇਬਲ amandeep kaur ਨੂੰ। ਇਸ ਨੂੰ ਲੈ ਕੇ ਗਰਗ ਨੇ ਵੱਡੇ ਖੁਲਾਸੇ ਕੀਤੇ ਨੇ ਕਿ ਅਸਲ ਦੇ ਵਿੱਚ ਜਿਹੜੀ ਸਰਕਾਰਾਂ ਨੇ, ਜਿਹੜੇ ਸਰਕਾਰ ਦੇ ਵਿੱਚ ਮੁਲਾਜ਼ਮ ਨੇ, ਇਹਨਾਂ ਵੱਲੋਂ ਨਸ਼ੇ ਨੂੰ ਬੜਾਵਾ ਦਿੱਤਾ ਜਾਂਦਾ ਹੈ। ਪੰਜਾਬ ਪੁਲਿਸ ਜੇਕਰ ਸਰਕਾਰ ਦੇ ਕਹਿਣ ਤੋਂ ਬਿਨਾਂ ਵੀ ਕੰਮ ਕਰੇ ਤਾਂ ਫਿਰ ਵੀ ਨਸ਼ਾ ਖਤਮ ਕੀਤਾ ਜਾ ਸਕਦਾ ਸੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਚਾਹੇ ਉਹ ਕਾਂਗਰਸ ਪਾਰਟੀ ਦੀ ਸਰਕਾਰ ਹੈ ਸਰਕਾਰ ਸੀ ਤੇ ਚਾਹੇ ਉਹ ਮੌਜੂਦਾ aam aadmi party ਦੀ ਸਰਕਾਰ ਹੈ। ਯਾਨੀ ਕਿ ਪੁਲਿਸ ਉੱਤੇ ਗਰਗ ਹੋਰਾਂ ਨੇ ਨਿਸ਼ਾਨੀਆਂ ਸਵਾਲ ਖੜ੍ਹੇ ਕੀਤੇ ਨੇ ਕਿ ਇਹਨਾਂ ਦੀ ਦੇਣ ਹੈ, ਪੁਲਿਸ ਦੀ ਦੇਣ ਹੈ, ਇਹਨਾਂ ਵੱਲੋਂ ਵੱਡੇ ਕਾਰਨਾਮੇ ਕੀਤੇ ਜਾਂਦੇ ਨੇ, ਇਹਨਾਂ ਵੱਲੋਂ ਜਿਹੜਾ ਨਸ਼ਾ ਵਿਕਵਾਇਆ ਜਾਂਦਾ ਹੈ। ਯਾਨੀ ਕਿ ਪੁਲਿਸ ਨੇ ਕਿੰਨੇ ਹਜ਼ਾਰਾਂ ਬੰਦੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਨਸ਼ਾ ਤਸਕਰ ਛੱਡੇ ਹੋਣਗੇ ਲੈਣ ਦੇਣ ਕਰਕੇ। It means ਕਿ ਵੱਖ-ਵੱਖ ਅਫਸਰਾਂ ਦੀ ਨਸ਼ਾ ਵਿਕਾਉਣ ਦੇ ਵਿੱਚ, ਨਸ਼ਾ ਤਸਕਰੀ ਦੇ ਵਿੱਚ ਮਿਲੀ ਭੁਗਤ ਹੁੰਦੀ ਹੈ। ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਵਿਵਾਦਾਂ ਦੇ ਵਿੱਚ ਘਿਰੇ, ਬਿਕਰਮਜੀਤ ਸਿੰਘ ਮਜੀਠੀਆ ਵਿਵਾਦਾਂ ਦੇ ਵਿੱਚ ਘਿਰੇ, ਲੇਕਿਨ ਜਿਹੜੇ ਦੋ ਆਈਪੀਐਸ ਅਫਸਰ ਨੇ ਉਹਨਾਂ ਦਾ ਨਾਮ ਕਿਉਂ ਛੁਪਾ ਰਹੀ ਹੈ ਪੰਜਾਬ ਪੁਲਿਸ? ਕੀ ਉਹਨਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਨਹੀਂ ਚੱਲਣੇ ਚਾਹੀਦੇ? ਕੀ ਉਹਨਾਂ ਦੇ ਘਰ ਉੱਤੇ ਪੀਲਾ ਪੰਜਾ ਨਹੀਂ ਚੱਲਣਾ ਚਾਹੀਦਾ? ਪੰਜਾਬੀਓ, ਤੁਹਾਨੂੰ ਮੈਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ ਕਿ ਉਹਨਾਂ ਦੇ ਘਰ ਤੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ ਹੈ, ਉਹ ਵੀ ਨਸ਼ਰ ਹੋਣੇ ਚਾਹੀਦੇ ਨੇ ਕਿ ਕਿੰਨਾ ਨੇ। ਜੇਕਰ ਇੱਕ ਆਮ ਕਾਂਸਟੇਬਲ ਮਹਿਲਾ ਦੋ ਕਰੋੜ ਦੀ ਕੋਠੀ, ਬ੍ਰਾਂਡਡ ਗੱਡੀ ਥਾਰ, ਬ੍ਰਾਂਡਡ ਕੱਪੜੇ, ਬ੍ਰਾਂਡਡ ਮੋਬਾਈਲ, ਜੇਕਰ ਇਹਨੇ ਪੁੱਠੇ ਸਿੱਧੇ ਹੱਥ ਮਾਰ ਕੇ ਨਸ਼ਾ ਵੇਚ ਕੇ, ਨਸ਼ਾ ਤਸਕਰੀ ਕਰਕੇ ਇੰਨਾ ਪੈਸਾ ਇਕੱਠਾ ਕੀਤਾ ਹੈ, ਤੇ ਜਿਹੜੇ ਫਿਰ ਆਈਪੀਐਸ ਅਫਸਰ ਨੇ ਜਿਨ੍ਹਾਂ ਦੇ ਨਾਮ ਆ ਰਹੇ ਨੇ, ਉਹਨਾਂ ਵੱਲੋਂ ਕਿੰਨੇ ਕਰੋੜ ਰੁਪਏ ਇਕੱਠਾ ਕੀਤਾ ਗਿਆ ਹੋਵੇਗਾ ਤੇ ਕਿੰਨੀ ਉਹਨਾਂ ਵੱਲੋਂ ਚੱਲ ਅਤੇ ਅਚਲ ਜਾਇਦਾਦ ਬਣਾਈ ਗਈ ਹੋਵੇਗੀ, ਉਹ ਨਸ਼ਰ ਕਿਉਂ ਨਹੀਂ ਕਰ ਰਿਹਾ, ਉਹ ਜੱਗ ਜ਼ਾਹਿਰ ਕਿਉਂ ਨਹੀਂ ਕਰ ਰਿਹਾ? ਕਿਉਂਕਿ ਨਿਸ਼ਾਨੀਆਂ ਸਵਾਲ ਖੜ੍ਹੇ ਹੁੰਦੇ ਨੇ ਪੰਜਾਬ ਪੁਲਿਸ ਤੇ। ਜਿਸ ਤਰ੍ਹਾਂ ਕਹਿੰਦੇ ਨੇ ਕਿ ਗਾਵਾਂ ਦੀਆਂ ਗਾਵਾਂ ਭੈਣਾਂ, ਉਸੇ ਤਰ੍ਹਾਂ ਮੁਲਾਜ਼ਮ ਦਾ ਮੁਲਾਜ਼ਮ ਕਿਤੇ ਨਾ ਕਿਤੇ ਯਾਰ ਹੁੰਦਾ ਹੈ। ਇਹ ਸਾਰਾ ਮਾਮਲਾ ਠੰਡੇ ਬਸਤੇ ਦੇ ਵਿੱਚ ਪਾਇਆ ਜਾ ਰਿਹਾ ਹੈ, ਲੇਕਿਨ ਪੰਜਾਬ ਜਦੋਂ ਇਹ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ, ਜੇਕਰ ਉਹ ਨਿਡਰ ਹੋਈ, ਦਲੇਰ ਹੋਈ, ਜੇਕਰ ਉਸ ਦੀ ਖਰੀ ਖਰੀਦੋਦਾਰੀ ਨਾ ਕੀਤੀ ਗਈ, ਜੇਕਰ ਉਸ ਨੂੰ ਕੋਈ ਆਫਰ ਨਾ ਦਿੱਤਾ ਗਿਆ, ਤੇ ਉਹ ਵੱਡੇ ਮੂੰਹ ਵੀ ਖੋਲ੍ਹ ਸਕਦੀ ਹੈ ਅਤੇ ਵੱਡੇ ਅਫਸਰਾਂ ਦੇ ਨਾਮ ਵੀ ਦੱਸ ਸਕਦੀ ਹੈ। ਹੁਣ ਲੋਕ ਦੱਸਦੇ ਨੇ ਕਿ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਉਸ ਨੂੰ ਲਾਲਚ, ਉਸ ਨੂੰ ਝਾਂਸਾ ਦੇਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤਾਂ ਕਿ ਉਹ ਆਪਣਾ ਕੋਰਟ ਦੇ ਵਿੱਚ ਵੀ ਮੂੰਹ ਨਾ ਖੋਲ੍ਹੇ। ਧੰਨਵਾਦ।